ਚੇਅਰਮੈਨ ਸਾਹਿਬ ਕੀ ਮੋਟਿਵ ਸੀ ਕਿ ਕਿ ਅੱਜ ਤੁਹਾਡੇ ਪ੍ਰੈਸ ਕਾਨਫਰੰਸ ਦਾ ਜਿਵੇਂ ਕਿ ਇਲੈਕਸ਼ਨ ਦਾ ਦੌਰ ਵੀ ਚੱਲ ਰਿਹਾ ਹੈ ਇਦਾਂ ਦੀ ਕੀ ਮਤਲਬ ਕਿ ਐਮਰਜੈਂਸੀ ਪੈ ਗਈ ਕਿ ਤੁਹਾਡੇ ਵੱਲੋਂ ਕਿ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ ਹੈ ਦੇਖੋ ਸਾਡੇ ਕਪੂਰਥਲੇ ਦੇ ਐਮਐਲਏ ਰਾਣਾ ਗੁਰਜੀਤ ਸਿੰਘ ਜੀ ਵੱਲੋਂ ਲੋਕਾਂ ਨੂੰ ਗੁੰਮਰਾਹ ਕੀਤਾ ਜਾ ਰਿਹਾ ਹੈ ਕਿ ਕਪੂਰਥਲੇ ਦੇ ਜਿਹੜੇ ਵਾਰਡ ਨੰਬਰ 37 ਤੇ 38 ਦੇ ਵਿੱਚ ਜਿਹੜੇ ਪੰਪ ਲੱਗੇ ਨੇ ਉਹ ਪੰਜਾਬ ਸਰਕਾਰ ਦੇ ਜਦੋਂ ਕਾਰਜਕਾਲ ਸੀਗਾ ਹੁਣ ਤਾਂ ਚਲੋ ਕੋਡ ਲੱਗਾ ਹੋਇਆ ਜਦੋਂ ਪੰਜਾਬ ਸਰਕਾਰ ਦਾ ਸਾਡੇ ਮਾਝਾ ਮੁੱਖ ਮੰਤਰੀ ਸਾਹਿਬ ਦਾ ਜਿਹੜਾ ਕੰਮ ਸੀਗਾ ਉਦੇ ਵਿੱਚ ਸਾਡੇ ਜਿਹੜੇ ਵਾਰਡ ਦੇ ਪ੍ਰਧਾਨ ਨੇ ਸ਼ੇਖਰ ਕੁਮਾਰ ਜੀ ਜਸਪਾਲ ਜੀ ਹੋਗੇ ਜਾਂ ਬਲਾਕ ਪ੍ਰਧਾਨ ਅਨਮੋਲ ਜੀ ਹੋਗੇ ਤੇ ਜਿੰਨੇ ਵੀ ਉੱਥੇ ਸਾਥੀ ਨੇ ਹਰਮਿੰਦਰ ਸੁਖ ਨੇ ਸਾਰਿਆਂ ਦੇ ਕਹ ਦੇ ਉੱਤੇ ਉਹ ਜਿਹੜਾ ਕ ਪੰਪ ਦਾ ਕੰਮ ਚੱਲੂ ਹੋਇਆ ਜਿਹਦੇ ਵਿੱਚ ਆਹ ਗੋਇਲ ਟਿਊਬਵੈਲ ਸਟੋਰ ਹੈਗਾ ਆ ਜਿਹੜਾ ਨਾਬੇ ਦੇ ਵਿੱਚ ਹੈਗਾ 27 10 2022 ਨੂੰ ਆਰਡਰ ਦਿੱਤਾ ਗਿਆ ਵਰਕ ਆਰਡਰ ਜਿਹਦੇ ਵਿੱਚ ਇਹ ਮਤਾ ਪਾਇਆ ਗਿਆ ਸੀ 8 ਨੂੰ 2022 ਨੂੰ ਕਿ ਜਿਹੜਾ ਟਿਊਬਲ ਹੈਗਾ 38 ਲੱਖ ਰੁਪਏ ਦੇ ਦੋਨੇ ਵਾਰਡਾਂ ਦੇ ਵਿੱਚ 37 ਤੇ 38 ਲੱਖ ਰੁਪਏ ਦੇ ਵਿੱਚ ਜਿਹੜੇ ਲਗਾਏ ਜਾ ਰਹੇ 37 ਤੇ 38 ਵਾਰਡਾਂ ਦੇ ਵਿੱਚ 38 ਲੱਖ ਰੁਪਏ ਦੇ ਲਗਾਏ ਜਾ ਰਹੇ ਨੇ ਕੋਈ ਮਤਕੀ ਕਹਿ ਲੋ ਕਿ ਤੁਗਲਾ ਦੇ ਸ਼ੁੱਧੋਂ ਕ੍ਰੀਏਟ ਹੋ ਰਿਹਾ ਹੈ ਦਰ ਕਿ ਬਾਟ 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 ਵਾਈਜ਼ ਜਿਹੜਾ ਕਿ ਕਿਸੇ ਵੀ ਪਬਲਿਕ ਦੇ ਵਿੱਚ ਵਿੱਚ ਤੇ ਪੇਚ ਐਮਐਲਏ ਸਾਹਿਬ ਵੀ ਵਿੱਚ ਜੀ ਪਰ ਕਾਰਨ ਕੀ ਇੱਕ ਤੇ ਕੋਈ ਲੋਨ ਕਰਨ ਤਾਂ ਨਹੀਂ ਜਿਹਨੂੰ ਲੈ ਕੇ ਤੁਹਾਡੇ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ ਨਹੀਂ ਕਾਰਨ ਹੋਰ ਕੋਈ ਨਹੀਂ ਹੈਗਾ ਮੈਂ ਤਾਂ ਇਹੀ ਚਾਹਨਾ ਹੈ ਕਿ ਐਮਐਲਏ ਸਾਹਿਬ ਤੁਸੀਂ ਲੋਕਾਂ ਨੂੰ ਘਬਰਾਹ ਨਾ ਕਰੋ ਪੂਰੀ ਕਾਗਜ਼ੀ ਕਾਰਵਾਈ ਆ ਇਸ ਸਰਕਾਰ ਦੇ ਵਿੱਚ ਕੰਮ ਹੋਇਆ ਹੈਗਾ ਇਸ ਸਰਕਾਰ ਦੇ ਵਿੱਚ ਲੋਕਾਂ ਨਹੀਂ ਇਹ ਸੁਵਿਧਾਵਾਂ ਲੈਂਤੀਆਂ ਹੋਈਆਂ ਤੁਸੀਂ ਕਹਿ ਰਹੇ ਹੋ ਕਿ ਇਹ ਪਿਛਲੀ ਕਾਂਗਰਸ ਸਰਕਾਰ ਦੇ ਵਿੱਚ ਹੋਇਆ ਸੀ ਤੁਸੀਂ ਇਹ ਵੀ ਕਹਿ ਰਹੇ ਹੋ ਕਿ ਕਾਰਪੋਰੇਸ਼ਨ ਕਮਿਸ਼ਨਰ ਕੰਮ ਨਹੀਂ ਕਰੀਏ ਕਾਰਪੋਰੇਸ਼ਨ ਕਮਿਸ਼ਨਰ ਦੇ ਸਾਈਨਾਂ ਦੇ ਅਧੀਨ ਹੀ ਇਹ ਜਿਹੜਾ ਹੈਗਾ ਆ ਇਹ ਵਰਕ ਆਰਡਰ ਦਿੱਤਾ ਗਿਆ ਤੁਸੀਂ ਇਹ ਕਹਿ ਰਹੇ ਹੋ ਕਿ ਰੋਕਿਆ ਗਿਆ ਉਪਰੋ ਮਾਨ ਸਰਕਾਰ ਨੂੰ ਲੋਕਾਂ ਨੂੰ ਤੰਗ ਕੀਤਾ ਜਾ ਰਿਹਾ ਸੁਵਿਧਾਵਾਂ ਨਾ ਦਿਓ ਉਹਨਾਂ ਨੂੰ ਕੀ ਲੋੜ ਹੈ ਸੁਵਿਧਾਵਾਂ ਰੋਕਣ ਦੀ ਉਹ ਤਾਂ ਕੰਮ ਕਰਦੇ ਪਏ ਨੇ ਓਲਰੇਡੀ ਜੇ ਗੱਲ ਕਰੀਏ ਕਹਿ ਲੋ ਕਿ ਸੁਣਨ ਚ ਤੇ ਇਹ ਵੀ ਆ ਰਿਹਾ ਕਿ ਜਿਹਨ ਕਿ ਐਮਐਲਏ ਸਾਹਿਬ ਐਮਐਲਏ ਵੱਲੋਂ ਤੁਹਾਨੂੰ ਮਤਕੀ ਗਲਤ ਸ਼ਬਦਾ ਦੀ ਵਰਤੋਂ ਕੀਤੀ ਗਈ ਹੈ ਜਿਹਨੂੰ ਲੈ ਕੇ ਮੈਂ ਪ੍ਰੈਸ ਕਾਨਫਰੰਸ ਦਾ ਰੀਜ਼ਨ ਇਹੀ ਸੀ ਅ ਦੇਖੋ ਰੀਜ਼ਨ ਇਹ ਵੀ ਸਿਗਾ ਕਿ ਮੈਂ ਲੋਕਾਂ ਨੂੰ ਜਿਹੜਾ ਪਿਛਲੀ ਕਾਂਗਰਸ ਸਰਕਾਰ ਦੇ ਸਾਡੇ ਐਮਐਲਏ ਜਿਹੜੇ ਗੁੰਮਰਾਹ ਕਰਦੇ ਨੇ ਮੈਂ ਤਾਂ ਬੇਸਿਕਲੀ ਇਸ ਲਈ ਸੱਧਿਆ ਜਿਹੜਾ ਉਹ ਗਲਤ ਉਹਨਾਂ ਨੇ ਬੋਲਿਆ ਮੇਰਾ ਉਹਦੇ ਬਾਰੇ ਵੀ ਦੱਸਣਾ ਸੀਗਾ ਕਿ ਬੜੇ ਸਿਆਣੇ ਬਿਆਣੇ ਬੰਦੇ ਹੋ ਕੇ ਇਹ ਆਪਣੀ ਮਾਨ ਮਰਿਆਦਾ ਤੋਂ ਬਾਹਰ ਹੋ ਕੇ ਜਿਹੜਾ ਕੋਈ ਗਲਤ ਅਲਫਾਜ਼ ਬੋਲਿਆ ਉਹਨਾਂ ਨੇ ਤੋ ਉਹ ਆਪ ਹੀ ਇਦਾਂ ਬੋਲਦੇ ਨੇ ਸਾਡੇ ਵਰਗੇ ਨੌਜਵਾਨਾਂ ਨੂੰ ਕਿਸੇ ਦਿਨ ਦੇ ਕਪੂਰਥਲੇ ਨੂੰ ਕਿਸੇ ਦੇਣਗੇ ਤੋ ਇਹ ਬੜੀ ਮਾੜੀ ਗੱਲ ਹੈਗੀ ਹੈ ਮੈਂ ਉਹ ਜਿਹੜੇ ਅਲਫਾਜ਼ ਨੇ ਉਹ ਤਾਂ ਮੈਂ ਬੋਲ ਵੀ ਨਹੀਂ ਸਕਦਾ ਮੈਂ ਤੁਹਾਨੂੰ ਦਿਖਾ ਵੀ ਨਹੀਂ ਸਕਦਾ ਕਿ ਕੀ ਕੀ ਅਲਫਾਜ਼ ਬੋਲੇ ਸੀਗੇ ਜੀ ਪਰ ਤੁਹਾਡੇ ਵੱਲੋਂ ਪਹਿਲਾਂ ਵੀ ਕਹ ਲੋ ਕਿ ਐਮਐਲਏ ਨੂੰ ਇੱਕ ਹਦਾਇਤ ਦਿੱਤੀ ਸੀ ਕਿ ਸਵੇਜ ਸਹਿਰ ਕਰਿਆ ਕਰੋ ਹਾਂ ਦੇਖੋ ਜੀ ਇਦਾਂ ਹੁੰਦਾ ਹੈ ਕਹਿੰਦੇ ਉਮਰ ਦਾ ਵੀ ਜੱਕਤ ਰਾਜੂ ਹੁੰਦਾ ਆ ਸਾਡੇ ਬਜ਼ੁਰਗ ਨੇ ਉਹ ਅਸੀਂ ਉਹਨਾਂ ਦੀ ਇੱਜ਼ਤ ਕਰਦੇ ਆ ਬਜ਼ੁਰਗ ਜਿਹੜੇ ਸਾਡੇ ਸਮਾਜ ਦਾ ਸਰਮਾਇਆ ਨੇ ਤੇ ਉਹਨਾਂ ਨੂੰ ਚਾਹੀਦਾ ਹੈ ਕਿ ਤੁਸੀਂ ਸਾਡੇ ਵਰਗਾਂ ਨੂੰ ਸੇਧ ਦਿਓ ਕਿ ਰਾਜਨੀਤੀ ਦੇ ਵਿੱਚ ਉਹ ਜਿਹੜੇ ਹੈਗੇ ਨੇ ਮੈਨੂੰ ਲੱਗਦਾ ਕਿ ਉਹਨਾਂ ਨੂੰ ਐਸੇਲੇ ਰਿਟਾਇਰਮੈਂਟ ਲੈ ਲੈਣੀ ਚਾਹੀਦੀ ਲੱਗਦਾ ਨਹੀਂ ਕਿ ਕਹਿੰਦੇ ਕਿ ਰਾਜਨੀਤੀ ਦੇ ਵਿੱਚ ਕਿਸੇ ਕਿਸੇ ਨੂੰ ਵੀ ਚਾਹੇ ਕਿਸੇ ਅਦਰ ਪਾਰਟੀ ਦਾ ਵੀ ਹੋਵੇ ਇਹ ਜਿਹੜੀ ਗਲਤ ਸ਼ਬਦਾ ਦੀ ਵਰਤੋਂ ਕਰਨੀ ਜਾਇਜ਼ ਹੈ ਕਿ ਨਹੀਂ ਜੀ ਗਲਤ ਸ਼ਬਦ ਜਿਹੜੇ ਹੈਗੇ ਆ ਉਹ ਮੈਂ ਕਹਿੰਦਾ ਕਿਸੇ ਵੀ ਪੋਲੀਟੀਕਲ ਪਾਰਟੀ ਦੇ ਨੁਮਾਇੰਦੇ ਨੂੰ ਨਹੀਂ ਦੇਣੇ ਚਾਹੀਦੇ ਅਸੀਂ ਲੋਕ ਸਮਾਜ ਨੂੰ ਅਸੀਂ ਦਿਸ਼ਾ ਨਿਰਦੇਸ਼ ਦੇਣੇ ਹੁੰਦੇ ਆ ਇਹਦੀ ਬਜਾਏ ਕਿ ਜੇ ਅਸੀਂ ਗਲਤ ਅਲਫਾਜ਼ ਵਰਤਾਂਗੇ ਉਹੋ ਕਿਤੇ ਨਾ ਕਿਤੇ ਸਮਾਜ ਉਹਦੇ ਵਿੱਚ ਤੁਹਾਡੇ ਤੇ ਉਂਗਲ ਵੀ ਚੁੱਕੇਗਾ ਤੁਹਾਨੂੰ ਮਾੜਾ ਚੰਗਾ ਵੀ ਕਹੇਗਾ ਤੋ ਇਹ ਇਹਨਾਂ ਚੀਜ਼ਾਂ ਤੋਂ ਬਚ ਕੇ ਰਹਿਣਾ ਚਾਹੀਦਾ ਤੋ ਮੈਂ ਐਮਐਲਏ ਸਾਹਿਬ ਨੂੰ ਇਹ ਹੀ ਉਗਾਵਾਗਾ ਚਲੋ ਕੋਈ ਗੱਲ ਨਹੀਂ ਤੁਸੀਂ ਕਹਿ ਦਿੱਤਾ ਤੁਹਾਡੀ ਆਪਣੀ ਸੋਚ ਹੈ ਬਟ ਇਦਾਂ ਕਰਨਾ ਨਹੀਂ ਚਾਹੀਦਾ ਸੀ ਜੀ ਜੇ ਗੱਲ ਕਰੇ ਜਿਵੇਂ ਕਿ ਕੱਲ ਸ਼ੋਭਾ ਯਾਤਰਾ ਹੋਈ ਸ਼ੋਭਾ ਯਾਤਰਾ ਦੇ ਵਿੱਚ ਵੀ ਤੁਹਾਡੇ ਨਾਲ ਮਤਲਬ ਕਿ ਕਹ ਲਓ ਕਿ ਇਹ ਤੂੰ ਤੂੰ ਮੈਂ ਮੈਂ ਨਹੀਂ ਇਹੋ ਜੀ ਤਾਂ ਕੋਈ ਤੂੰ ਤੂੰ ਮੈਂ ਨਹੀਂ ਹੋਈ ਜੀ ਸ਼ੋਭਾ ਯਾਤਰਾ ਦੇ ਵਿੱਚ ਅਸੀਂ ਮੱਥਾ ਟੇਕਿਆ ਉਹਨਾਂ ਨੇ ਮੱਥਾ ਟੇਕਿਆ ਸਾਡੀ ਇਹੋ ਜੀ ਕੋਈ ਗੱਲਬਾਤ ਨਹੀਂ ਹੋਈ ਜੀ ਜੇ ਗੱਲ ਕਰੇ ਉਹ ਵੀ ਕਹਿੰਦੇ ਕਿ ਕਿਸੇ ਲੰਬੇ ਸਮੇ ਸਮੇਂ ਤੋਂ ਤੁਹਾਡੇ ਵੱਲੋਂ ਉਹਨਾਂ ਦੀ ਸਰਕਾਰ ਦੇ ਵਿੱਚ ਤਾਂ ਦੇਖੋ ਵੀ ਉਹਨਾਂ ਕੋ ਕੰਮ ਲੱਤੇ ਗਏ ਆ ਕੋਈ ਧਰਮ ਕੋ ਗੱਲ ਨਹੀਂ ਇਹੋ ਜਿਹੀ ਤਾਂ ਕੋਈ ਗੱਲ ਨਹੀਂ ਜੀ ਇਹ ਸਰਕਾਰ ਆਮ ਆਦਮੀ ਪਾਰਟੀ ਦੀ ਐ 27 ਮਹੀਨੇ ਹੋ ਗਏ ਆਮ ਆਦਮੀ ਪਾਰਟੀ ਸਰਕਾਰ ਨੂੰ ਤੁਸੀਂ ਇੱਕ ਸਿਰਫ ਐਮ ਐਲ ਏ ਹੋ ਸਰਕਾਰ ਦੇ ਵਿੱਚ ਨਹੀਂ ਹੋ ਤੇ ਸਰਕਾਰਾਂ ਹੀ ਹਮੇਸ਼ਾ ਕੰਮ ਕਰਦੀਆਂ ਹੁੰਦੀਆਂ ਸਾਨੂੰ ਕਿ ਲੋੜ ਐਨਾਂ ਕੋਲੋਂ ਕੰਮ ਕਰਾਂ ਦੀ ਕਹਿਣ ਤਾਂ ਮਤਲਬ ਕਿ ਕ੍ਰੈਡਿਟ ਵਾਰ ਪਾਣੀ ਨੂੰ ਲੈ ਕੇ ਸਿਰਫ ਹਾਂ ਪਾਣੀ ਨੂੰ ਲੈ ਕੇ ਕ੍ਰੈਡਿਟ ਵਾਰ ਕੀਤਾ ਜਾ ਰਿਹਾ ਇਹਨਾਂ ਦੇ ਜਿਹੜੇ ਐਮ ਸੀ ਹੈਗੇ ਨੇ ਕਾਉਂਸਲਰ ਨੇ ਵਾਰਡ ਨੰਬਰ 37 ਤੋਂ 38 ਤੋਂ ਉਹ ਹੋਏ ਆਪਣੇ ਆਪ ਨੂੰ ਇਹ ਸ਼ੋਅ ਕਰਦੇ ਨੇ ਕਿ ਅਸੀਂ ਪਾਣੀ ਦਾ ਟੈਂਕਰ ਜਿਹੜਾ ਉੱਥੇ ਭੇਜ ਰਹੇ ਆ ਆਪੇ ਹੀ ਪਾਣੀ ਨੂੰ ਉਹ ਜਿਹੜਾ ਉਹਨਾਂ ਨੂੰ ਲੋਕਾਂ ਨੂੰ ਸੁਵਿਧਾਵਾਂ ਨਹੀਂ ਦਿੱਤੀਆਂ ਗਈਆਂ ਆਪੇ ਹੀ ਉਹ ਰੁਕੀਆਂ ਗਈਆਂ ਤੇ ਆਪੇ ਹੀ ਬਾਅਦ ਚ ਆਪਣਾ ਗੁੱਡਵਿਲ ਬਣਾਉਣ ਦੇ ਲਈ ਲੋਕਾਂ ਨੂੰ ਗੁੰਮਰਾਹ ਕਰ ਰਹੇ ਨੇ ਪਰ ਲੋਕਾਂ ਨੂੰ ਪਤਾ ਲੱਗਿਆ ਹੈਗਾ ਔਰ ਮੈਂ ਇਹ ਪੂਰਾ ਸਬੂਤ ਸਮੇਤ ਇਹ ਜਿਹੜਾ ਦਿਖਾ ਰਿਹਾ ਹੈਗਾ ਆ ਤੁਹਾਡੇ ਕੋਲ ਜਿੰਨੇ ਵੀ ਪੇਪਰਸ ਹੈਗੇ ਨੇ ਮੈਂ ਤੁਹਾਨੂੰ ਦਿਖਾ ਰਿਹਾ ਤੁਹਾਨੂੰ ਮੈਂ ਭੇਜ ਹੀ ਨਹੀਂ ਦਵਾਗਾ ਇਹ ਚ ਪ੍ਰੋਪਰ ਲਿਖਿਆ ਹੋਇਆ ਕਿ ਇਸ ਸਰਕਾਰ ਦੇ ਵਿੱਚ ਇਹ ਕੰਮ ਹੋਇਆ ਔਰ ਸਾਡੇ ਆਮ ਆਦਮੀ ਪਾਰਟੀ ਦੇ ਵਲੰਟੀਅਰ ਸਾਥੀਆਂ ਦੇ ਸਹਿਯੋਗ ਦੇ ਨਾਲ ਹੋਇਆ। ਤੁਹਾਡਾ ਕਹਿਣ ਦਾ ਮਤਲਬ ਕੀ ਜਿੜਕੀ ਕਾਂਗਰਸ ਦੇ 50 ਐਮਸੀ ਆ। ਇਹ ਕਿਤੇ ਨਾ ਕਿਤੇ ਲਾਪਰਵਾਹੀ ਦੇਖੋ ਉਹਨਾਂ ਨੂੰ ਦਿੱਕਤ ਤਾਂ ਹੋਏਗੀ ਨਾ ਜੇ ਸਰਕਾਰ ਕੰਮ ਕਰੇਗੀ ਤੇ ਉਹਨਾਂ ਦਾ ਕਿਤੇ ਨਾ ਕਿਤੇ ਕ੍ਰੈਡੀਬਿਲਟੀ ਘਟਦੀ ਹੈਗੀ ਹੈ ਤੇ ਉਹ ਕੋਸ਼ਿਸ਼ ਕਰਦੇ ਨੇ ਸਰਕਾਰ ਦੇ ਕੰਮ ਰੋਕੇ ਜਾਣ ਪਰ ਲੋਕ ਸਿਆਣੇ ਨੇ ਅਦਾ ਕੰਮ ਰੁਕਦੇ ਨਹੀਂ ਹੁੰਦੇ ਜਿਹੜੇ ਦਰਿਆ ਹੁੰਦੇ ਨੇ ਉਹਨਾਂ ਨੂੰ ਕਦੀ ਨੱਕੇ ਨਹੀਂ ਲੱਗਦੇ ਹੁੰਦੇ ਰਾਣਾ ਸਾਹਿਬ ਤੇ ਇਸ ਕਰਕੇ ਕੰਮ ਜਿਹੜੇ ਹੁੰਦੇ ਨੇ ਲੋਕ ਭਲਾਈ ਦੇ ਕਰਨ ਦਿਆ ਕਰੋ ਨਾ ਰੋਕਿਆ ਕਰੋ ਆਪਣੇ ਤੁਸੀਂ ਪੂਰੇ ਹਾਊਸ ਨੂੰ ਆਪਣੇ ਮੇਅਰ ਸਾਹਿਬ ਨੂੰ ਵੀ ਦੱਸੋ ਕਿ ਇਹਦਾ ਨਾ ਕਰਿਆ ਕਰਨ ਚੰਗਾ ਨਹੀਂ ਲੱਗਦਾ ਲੋਕ ਪਰੇਸ਼ਾਨ ਹੋ ਚੁੱਕੇ ਸੀਗੇ ਤੁਹਾਡੀਆਂ ਪਿਛਲੀਆਂ ਪਾਰਟੀਆਂ ਤੋਂ ਤਾਂ ਉਹਨਾਂ ਨੇ 92 ਸੀਟਾਂ ਦੇ ਕੇ ਤੁਹਾਡੇ ਰੀਆਂ ਪਾਰਟੀਆਂ ਨੂੰ ਗੁੱਠੇ ਲਾਇਆ ਹੋਇਆ ਪੂਰੇ ਪੰਜਾਬ ਦੇ ਵਿੱਚ ਦੇਖੋ ਤੁਹਾਡੇ ਵੱਲੋਂ ਤਾਂ ਲੱਟੂ ਵੀ ਬਣੀ ਸਰ ਅੱਜ ਤੁਸੀਂ ਡੋਰ ਟੂ ਡੋਰ ਸਰ ਪ੍ਰਚਾਰ ਕਰਾਵੇ ਤੁਹਾਨੂੰ ਕਿੰਨਾ ਆਰਮ ਨਾ ਦੇਖੋ ਡੋਰ ਟੂ ਡੋਰ ਤਾਂ ਮੇਰੇ ਨੌਜਵਾਨ ਕਰ ਰਹੇ ਆ ਹਾਂਜੀ ਔਰ ਮੇਰੇ ਵੱਲੋਂ ਬੇਨਤੀ ਕਰ ਰਹੇ ਆ ਕਿ ਅਮਨ ਸ਼ਾਂਤੀ ਚੈਨ ਲਈ ਕਾਂਗਰਸ ਪਾਰਟੀ ਨੂੰ ਵੋਟ ਪਾਓ ਔਰ ਬਹੁਤ ਜ਼ਰੂਰੀ ਆ ਪੰਜਾਬ ਦੇ ਵਿੱਚ ਸ਼ਾਂਤੀ ਔਰ ਖਡੂਰ ਸਾਹਿਬ ਵੱਲਕੇ ਤੋਂ ਆਵਾਜ਼ ਜਾਣੀ ਚਾਹੀਦੀ ਆ ਕਿ ਕਾਂਗਰਸ ਪਾਰਟੀ ਜਿੱਤ ਰਹੀ ਆ ਸਰਦਾਰ ਕੁਲਬੀਰ ਸਿੰਘ ਜੀ ਨੂੰ ਜਿਤਾਉਣਾ ਬਹੁਤ ਜ਼ਰੂਰੀ ਆ ਸਾਡੀ ਸਾਰਿਆਂ ਦੀ ਜ਼ਿੰਮੇਵਾਰੀ ਬਣਦੀ ਆ ਕਿ ਵੇਖੋ ਇਹ ਕਿਸੇ ਇੰਡੀਵਿਜੂਅਲੀ ਨਹੀਂ ਕਿਸੇ ਪਾਰਟੀ ਦੀ ਗੱਲ ਨਹੀਂ ਅਮਨ ਸ਼ਾਂਤੀ ਚੈਨ ਲਈ ਆਪਾਂ ਵੋਟ ਕੁਲਬੀਰ ਸਿੰਘ ਜੀ ਦੇ ਨਾਮ ਪਰ ਸਰ ਇੱਕ ਸੰਤਪੁਰੇ ਮਲੇਚ ਪੰਪ ਕਾਫੀ ਦੇਰ ਦਾ ਬੰਦ ਪਿਆ ਸੀ ਪਰ ਸੋ ਇੰਡੀਅਨ ਸਾਹਿਬ ਉਥੇ ਗਏ ਸੀਗੇ ਉਹ ਕਹਿੰਦੇ ਰਾਣਾਜੀਤ ਰਾਜ ਤੇ ਪੰਪ ਅਜੇ ਤੱਕ ਨਹੀਂ ਚੱਲਿਆ ਕਰ ਉਹਨਾਂ ਨੇ ਸਿਰਫ ਕੰਪਨੀ ਓਪਨਿੰਗ ਕੀਤੀ ਇੰਡੀਅਨ ਨੂੰ ਕੀ ਪਤਾ ਇੰਡੀਅਨ ਨੂੰ ਕੁਝ ਪਤਾ ਜਿੰਨੇ ਇੱਕ ਨੇ ਤੈਨੂੰ ਕਿ ਕਾਂਗਰਸ ਪਾਰਟੀ ਨੂੰ ਰਾਜ ਤੋਂ ਕਿ 27 ਮਹੀਨੇ ਹੋ ਗਏ 27 ਮਹੀਨੇ ਪਹਿਲਾਂ ਪੰਪ ਲੱਗ ਚੁੱਕਿਆ ਸੀ ਲੱਗਿਆ ਕਾਂਗਰਸ ਦੇ ਰਾਜ ਚ ਇਦਾਂ ਦੇ ਨੌ ਪੰਪ ਹੋ ਰਿਆ ਇੰਡੀਅਨ ਜਾ ਕੇ ਵੇਖ ਕੇ ਆ ਭਾਈ ਤੂੰ ਸਾਡਾ ਵੀਰ ਐ ਐਵੇਂ ਬਿਆਨ ਨਹੀਂ ਦੇਈਦਾ ਹੁੰਦਾ ਕਸੂਰ ਆਮ ਆਦਮੀ ਪਾਰਟੀ ਦੀ ਸਰਕਾਰ ਦਾ ਉਫਰੋ ਹਦਾਇਤ ਹੈ ਕਿ ਕੋਈ ਕੰਮ ਨਾ ਕਰੋ ਨੌਟ ਯੂਵਰ ਇਹੋ ਜਿਹਾ ਹੋ ਰਿਹਾ ਸਵਿਰਾਨ ਨੇ ਡੱਕ ਦਿੱਤੇ ਕਾਨੂੰਨੀ ਦਿਸੇ ਔਰ 14 ਕਰੋੜ 60 ਲੱਖ ਰੁਪਇਆ ਕਮੇਟੀ ਚ ਪਿਆ ਹਾਂ ਜੀ ਮਿਸ਼ਨਰ ਤੁਹਾਡੀ ਕੰਮ ਨਹੀਂ ਕਰਦੀ ਤੁਹਾਡੇ ਤੋਂ ਕੁਝ ਹੁੰਦਾ ਨਹੀਂ ਯਾਰੋ ਇਹ ਜਾਣ ਬੁਝ ਕੇ ਸੰਤਾਪ ਲੋਕ ਕੋਲੋਂ ਪੈਸਾ ਉਹਦੇ 10 ਕਰੋੜ ਵਾਪਸ ਚਲੇ ਗਿਆ ਅੱਗੇ ਕਲਾ ਘੜੀਆਂ ਕਰਦੇ ਹੋ ਅੰਕਸਰ ਸੇ ਨਾਲ ਗੱਲ ਕੀਤੀ ਹੈ ਕਿ ਰਾਣਾ ਸਾਹਿਬ ਨੇ ਸ਼ਹਿਰ ਦਾ ਵਿਕਾਸ ਖੜਾ ਕੀਤਾ ਵਾ ਸੀਵਰੇਜ ਸਮੱਸਿਆ ਕੀਤੀ ਆ ਹਾਂ ਕੀਤੀ ਆ ਉਹ ਕਹਿੰਦੇ ਰਾਣਾ ਸਾਹਿਬ ਤਾਂ ਆਪਣੇ ਕੋਲੋਂ ਪੈਸੇ ਲਾ ਰਿਹਾ ਸਰ ਰਾਣਾ ਨਹੀਂ ਯਾਰ ਮੇਰੀ ਗੱਲ ਸੁਣਨਾ ਇਹ ਰਾਣਾ ਨਹੀਂ ਲਾ ਰਿਹਾ ਤੇ ਲੋਕ ਲੋਕ ਜਾਣਦੇ ਕੋਣ ਲਾ ਰਿਹਾ ਇਹ ਗੱਲਾਂ ਨਾਲ ਲੀਡਰ ਨਹੀਂ ਕੋ ਬਣਦਾ ਹੁੰਦਾ ਜੈ ਹਿੰਦ ਠੀਕ ਹੈ